ਹਾਂ ਸਰ, ਇਹ ਇਸ ਤਰ੍ਹਾਂ ਹੈ, ਇਹ ਰਕੇਸ਼ ਕੁਮਾਰ ਸਾਈਂਦਾਸ ਹਾਰਡਵੇਅਰ ਸਟੋਰ ਹੈ, ਜਿੱਥੇ ਰਾਤ ਨੂੰ ਅਚਾਨਕ ਅੱਗ ਲੱਗੀ ਹੈ। ਪਾਣੀ ਅ, ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਗਿਆ। ਅੰਦਰ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਉਹ ਕਰੀਬ ਬਟਾਲਾ, ਅੰਮ੍ਰਿਤਸਰ, ਅ, ਬਟਾਲਾ ਤੇ ਪਠਾਨਕੋਟ ਤੇ ਗੁਰਦਾਸਪੁਰ ਦੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਬੜੀ ਕੋਸ਼ਿਸ਼ ਕੀਤੀ ਹੈ। ਅ, ਸਵੇਰ ਤਿੰਨ ਵਜੇ ਤੋਂ ਇਹ ਕੋਸ਼ਿਸ਼ ਜਾਰੀ ਹੈ, ਪਰ ਅਜੇ ਤੱਕ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਸਕਿਆ। ਇਸ ਕਰਕੇ ਇਹਨਾਂ ਦਾ ਨੁਕਸਾਨ ਬਹੁਤ ਹੋ ਗਿਆ। ਤੇ ਭਾਈ ਅ- ਅੱਜ ਵੀ, ਹੁਣ ਵੀ ਇਸ ਵੇਲੇ ਦੇਖ ਸਕਦੇ ਹੋ ਤੁਸੀਂ ਵੀ ਅੱਗ ਜਿਹੜੀ ਆ ਉਹ ਬਹੁਤ ਚੱਲਦੀ ਪਈ ਹੈ ਲਾਗੇ, ਔਰ ਲਾਗੇ ਘਰਾਂ ਦਾ ਵੀ ਜਿਹੜਾ ਅਹ, ਘਰਾਂ ਦਾ ਵੀ ਨੁਕਸਾਨ, ਪਿਛਲੇ ਬੰਨੇ ਕੰਧਾਂ ਪਾਟੀਆਂ ਨੇ, ਉਹਨਾਂ ਦੇ ਕੰਧਾਂ ਚੋਂ ਵੀ ਸੇਕ ਜਾ ਰਿਹਾ ਬਾਹਰ। ਅਹ, ਅੱਗ ਜਿਹੜੀ ਬਹੁਤ ਲੱਗੀ ਹੈ।
ਅਹ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹਜੇ ਤੱਕ?
ਅਹ, ਨਹੀਂ, ਲੋਕਲ ਪੁਲਿਸ ਵਾਲੇ ਆਏ, ਉਹ ਵੀ ਜਦੋਂ ਅਹ, ਬਹੁਤ ਲੋਕ ਇਕੱਠੇ ਹੋ ਗਏ ਦੇ, ਉਦਾਂ ਕੋਈ ਅਜੇ ਨਹੀਂ ਆਇਆ।
ਤੁਸੀਂ ਦੇਖ ਰਹੇ ਹੋ Star News Punjabi.